ਹਾਜੀਪੁਰ ਦੇ ਇੱਕ ਪਰਿਵਾਰ ਦੇ ਵੱਲੋਂ ਇੱਕ ਲੇਡੀ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਇੱਕ ਲੇਡੀ ਦੇ ਵੱਲੋਂ ਉਹਨਾਂ ਦੇ ਬੇਟੇ ਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਉਸ ਨੂੰ ਕਿਡਨੈਪ ਕਰ ਲਿਆ ਗਿਆ ਹੈ।
ਖਿੱਚੀਆਂ ਸਾਨੂੰ WhatsApp ਤੇ ਸੈਂਡ ਕਰ ਦਿਓ। ਉਹਦੇ ਦੌਰਾਨ ਉਹ ਨੰਬਰ ਸ਼ੇਅਰ ਹੋਇਆ ਔਰ ਨੰਬਰ ਦੇ ਦੌਰਾਨ ਹੀ ਉਸ ਲੇਡੀਜ਼ ਨੇ ਉਸ ਬੱਚੇ ਦੇ ਮਨ ਦੇ ਵਿੱਚ ਇੱਕ ਇਦਾਂ ਦੀ ਪਲੈਨਿੰਗ ਪਾਤੀ ਕਿ ਤੂੰ ਬਾਹਰ ਜਾ। ਜਦੋਂ ਉਹ ਨੰਬਰ ਅਸੀਂ ਫੋਨ ਜਿਹੜੀ ਫੋਟੋ ਖਿੱਚੀ ਸੀਗੀ, ਉਸ ਨੰਬਰ ਤੇ ਕੰਟੈਕਟ ਕੀਤਾ। ਜਦੋਂ ਅਸੀਂ ਆਪਣੇ ਪੁੱਤਰ ਨੂੰ ਫੋਨ ਕਰਦੇ ਸੀਗੇ ਤਾਂ ਉਹ ਲੱਕੀ ਨਾਂ ਦਾ ਇੱਕ ਮੁੰਡਾ ਫੋਨ ਚੱਕਦਾ ਸੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਜਿਹੜੀ ਹੈਗੀ ਹੈ ਜੀ, ਉਹ 40 42 ਪਲੱਸ ਹੀ ਹੈ ਜੀ। ਬੇਟਾ ਚ 22 ਪਲੱਸ ਹੈ। ਕੈਨੇਡਾ ਦੇ ਨਾਂ ਤੇ ਝਾਂਸਾ ਦਿੱਤਾ ਸੀਗਾ ਜੀ ਤੇ ਬਾਹਰ ਕੈਨੇਡਾ ਲੈ ਕੇ ਜਾਊਂਗੀ। ਜਦੋਂ ਉਹ ਮੁੰਡਿਆਂ ਕੋ ਪਤਾ ਚੱਲਿਆ, ਫਿਰ ਅਸੀਂ ਉਸ ਨੰਬਰ ਤੋਂ ਜਿਹੜੇ ਫੋਨ ਕੀਤਾ, ਉਹਨਾਂ ਕੋ ਪਤਾ ਚੱਲਿਆ ਕਿ ਲੇਡੀਜ਼ ਆ ਜਲੰਧਰ ਦੀ, ਉਹਨਾਂ ਦੇ ਫੋਨ ਤੇ ਲਿੰਕ ਗੱਲਬਾਤ ਹੁੰਦੀ ਸੀਗੀ।
ਉਹ ਚਿੱਟੇ ਚੁੱਟੇ ਦਾ ਮੈਨੂੰ ਪਤਾ ਨਹੀਂ ਜੀ, ਪਰ ਇਹ ਇੱਕ ਵਾਰੀ ਇਹਨੇ ਪਹਿਲੇ ਵਾਰਦਾਤ ਜੋ ਲੜਕੇ ਵਾਲੀ ਜ਼ਰੂਰ ਕੀਤੀ ਸੀ, ਕਿਸੇ ਨਾਲ ਭੱਜ ਗਈ ਸੀ।
ਜਦੋਂ ਅਸੀਂ ਉੱਥੇ ਲੋਕੇਸ਼ਨ ਤੇ ਪਹੁੰਚੇ ਹਾਂ ਤੇ ਉਹ ਗੱਡੀ ਵਿੱਚ ਬਿਠਾ ਕੇ, ਉਹ ਚੁੰਨੀ ਜਿੱਦਾਂ ਲੇਡੀਜ਼ ਦੀ ਕੋਈ ਚੁੰਨੀ ਜਾਂ ਦੁਪੱਟਾ ਹੁੰਦਾ, ਉਹਦੇ ਉੱਤੇ ਪਾ ਕੇ ਤੇ ਦੋਨਾਂ ਸਾਈਡਾਂ ਤੋਂ ਬੈਠ ਕੇ ਤੇ ਗੱਡੀ ਭਜਾ ਕੇ ਨਿਕਲ ਗਏ।
ਹਾਜੀਪੁਰ ਦੇ ਇੱਕ ਪਰਿਵਾਰ ਦੇ ਵੱਲੋਂ ਇੱਕ ਲੇਡੀ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਇੱਕ ਲੇਡੀ ਦੇ ਵੱਲੋਂ ਉਹਨਾਂ ਦੇ ਬੇਟੇ ਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਉਸ ਨੂੰ ਕਿਡਨੈਪ ਕਰ ਲਿਆ ਗਿਆ। ਉਸ ਲੜਕੇ ਦੇ ਫਾਦਰ ਸਾਡੇ ਨਾਲ ਮੌਜੂਦ ਹੈਗੇ ਨੇ ਔਰ ਉਸ ਲੇਡੀ ਦੇ ਹਸਬੰਡ ਸਾਡੇ ਨਾਲ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਇਹ ਮਾਮਲੇ ਦੇ ਸੰਬੰਧੀ ਇੱਕ ਜਿਹੜੀ ਹੈ ਸ਼ਿਕਾਇਤ ਵੀ ਦਿੱਤੀ ਗਈ ਹੈ। ਆਖਿਰਕਾਰ ਪੂਰਾ ਮਾਮਲਾ ਕੀ ਹੈਗਾ, ਕਿਵੇਂ ਇੱਕ ਲੇਡੀ ਦੇ ਵੱਲੋਂ ਕਿਡਨੈਪ ਕੀਤਾ ਗਿਆ, ਕੀ ਸਾਰੀ ਕਹਾਣੀ ਹੈਗੀ ਹੈ, ਸਾਰੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਡੇ ਨਾਲ ਰਣਧੀਰ ਕੁਮਾਰ ਮੌਜੂਦ ਹੈਗੇ ਨੇ, ਜਿਨ੍ਹਾਂ ਦਾ ਬੇਟਾ ਹੈਗਾ, ਤਾਂ ਉਹਨਾਂ ਦੇ ਲੇਡੀ ਦੇ ਹਸਬੰਡ ਵੀ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਰਣਧੀਰ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਜਾਣਨਾ ਚਾਹੁੰਦੇ ਹਾਂ ਕਿ ਕਹਾਣੀ ਕੀ ਹੈ, ਬੇਟਾ ਕਦੋਂ ਤੁਹਾਡਾ ਘਰੋਂ ਗਿਆ, ਕਿਵੇਂ ਕਿਡਨੈਪ ਹੋਇਆ?
ਸਰ, ਮੇਰਾ ਨਾਮ ਰਣਧੀਰ ਕੁਮਾਰ, ਵਿੱਕੀ ਆਰਟ ਫੋਟੋਗ੍ਰਾਫੀ ਹਾਜੀਪੁਰ ਦੇ ਨਾਂ ਤੇ ਮੇਰੀ ਸ਼ਾਪ ਹੈ। ਸਾਡਾ ਫੋਟੋਗ੍ਰਾਫੀ ਦਾ ਕੰਮ ਹੈ। ਮੇਰਾ ਬੇਟਾ ਜਿਹੜਾ ਉਹ ਐਜ਼ ਏ ਫੋਟੋਗ੍ਰਾਫਰ ਹੀ ਹੈ। ਇੱਕ ਮੈਰਿਜ ਫੰਕਸ਼ਨ ਤੇ ਗਿਆ ਔਰ ਇਸ ਲੇਡੀਜ਼ ਨਾਲ ਉੱਥੇ ਕੰਟੈਕਟ ਹੋਇਆ ਇਸ ਦਾ। ਔਰ ਜਿੱਦਾਂ ਆਪਾਂ ਗੈਸਟ ਗਏ ਹੁੰਦੇ ਆ ਮੈਰਿਜ ਦੇ ਉੱਤੇ, ਉਹ ਕਹਿ ਦਿੰਦੇ ਆ ਕਿ ਯਾਰ ਭਾਜੀ, ਸਾਡੀ ਸਨੈਪ ਜਿਹੜੀਆਂ ਖਿੱਚੀਆਂ ਸਾਨੂੰ WhatsApp ਤੇ ਸੈਂਡ ਕਰ ਦਿਓ। ਉਹਦੇ ਦੌਰਾਨ ਉਹ ਨੰਬਰ ਸ਼ੇਅਰ ਹੋਇਆ ਔਰ ਨੰਬਰ ਦੇ ਦੌਰਾਨ ਹੀ ਉਸ ਲੇਡੀਜ਼ ਨੇ ਉਸ ਬੱਚੇ ਦੇ ਮਨ ਦੇ ਵਿੱਚ ਇੱਕ ਇਦਾਂ ਦੀ ਪਲੈਨਿੰਗ ਪਾਤੀ ਕਿ ਤੂੰ ਬਾਹਰ ਜਾ, ਬਾਹਰ ਕੈਨੇਡਾ 'ਚ ਭੇਜਾਂਗੇ ਤੈਨੂੰ, ਇਹ ਕੰਮ ਛੱਡ ਦੇ, ਪਾਪਾ ਦੇ ਜਿਹੜੀ ਹੈਗੀ ਸ਼ਾਪ ਇਹਨੂੰ ਜਾਣਾ ਬੰਦ ਕਰ ਦੇ। ਇਦਾਂ ਦਾ ਉਹਦਾ ਹਿਸਾਬ ਕਿਤਾਬ ਬਣ ਗਿਆ। ਮੈਨੂੰ ਆਪਣੇ ਜਿਹੜੇ ਮੇਰੇ ਕੋਲ ਵਰਕਰ ਕੰਮ ਕਰਦੇ ਆ, ਉਹਨਾਂ ਕੋਲ ਪਤਾ ਚੱਲਿਆ ਕਿ ਇਦਾਂ ਦੀ ਸਿਚੁਏਸ਼ਨ ਹੈਗੀ ਹੈ ਭਾਜੀ। ਤੇ ਇਸ ਬੇਟੇ ਨੇ ਮੈਨੂੰ ਇਹਦਾ ਨਹੀਂ ਮੈਨੂੰ ਪਤਾ ਸੀਗਾ ਕਿ ਪਹਿਲਾਂ ਇਸ ਔਰਤ ਦਾ ਫੋਨ ਆਂਦਾ ਸੀਗਾ ਕਿ ਨਹੀਂ ਆਂਦਾ ਸੀਗਾ, ਬਟ ਉੱਥੋਂ ਸਟਾਰਟ ਹੋਇਆ ਇਹ ਪ੍ਰੋਸੈਸ। ਔਰ ਬਾਹਰ ਦੇ ਚੱਕਰ ਵਿੱਚ ਹੀ ਇਸ ਬੇਟੇ ਨੇ ਮੈਨੂੰ ਕਿਹਾ ਕਿ ਪਾਪਾ, ਮੈਂ ਪਾਸਪੋਰਟ ਅਪਲਾਈ ਕਰਨਾ ਹੈ, ਪਾਸਪੋਰਟ ਬਣਾਉਣਾ। ਮੈਂ ਕਿਹਾ ਯਾਰ, ਸਾਡੇ ਕੋਲ ਆਲਰੇਡੀ ਪਹਿਲੇ ਹੀ ਪੰਜ ਛੇ ਮੁੰਡੇ ਕੰਮ ਕਰਦੇ ਆ, ਸਾਨੂੰ ਬਾਹਰ ਦੀ ਕੀ ਲੋੜ ਹੈ? ਤੇ ਇਹਦੇ ਵਿੱਚ ਜਿਹੜਾ ਇੱਕ ਜਸਵੀਰ ਨਾਂ ਦਾ ਲੜਕਾ ਆ, ਉਹ ਵੀ ਇਨਵੋਲਵ ਹੈ। ਔਰ ਉਹ ਜਿਹੜੀ ਸਾਡੀ ਉਹ ਵੀ ਮੈਂ ਦੱਸਦਾ ਤੁਹਾਨੂੰ ਕਿ ਜਦੋਂ ਪਾਸਪੋਰਟ ਦਾ ਇਹ ਜਰੀਆ ਬਣ ਗਿਆ, ਬੱਚੇ ਨੇ 15 ਦਿਨ ਚ ਪਾਸਪੋਰਟ ਬਣਵਾ ਲਿਆ। ਫਿਰ ਮੇਰੇ ਕੋਲ ਉਹ ਪਾਸਪੋਰਟ ਜਦੋਂ ਆ ਗਿਆ, ਪਾਸਪੋਰਟ ਦੇ ਬਾਅਦ ਇਹਨੇ ਟਾਂਡੇ ਸਾਡੇ ਜਿੱਦਾਂ ਆਪਣਾ ਐਡੀਟਿੰਗ ਵਾਸਤੇ, ਐਕਸਪੋਜ਼ਿੰਗ ਵਾਸਤੇ ਜਾਈਦਾ ਇੱਕ ਦੂਜੇ ਦੇ ਫੰਕਸ਼ਨ ਤੇ, ਉੱਥੇ ਇਹਨੇ ਕਿਹਾ ਕਿ ਮੈਂ ਪਾਪਾ 2-3 ਦਿਨ ਦਾ ਫੰਕਸ਼ਨ ਹੈ, ਟਾਂਡੇ ਜਾਣਾ ਹੈ। ਉਹਦੇ ਦੌਰਾਨ ਸ਼ਾਮੀ ਇਹਨੇ ਕੱਪੜੇ ਪੈਕ ਕੀਤੇ, ਸਵੇਰੇ ਟਾਂਡੇ ਚਲ ਗਿਆ। 3 ਦਿਨ ਤੋਂ ਬਾਅਦ ਜਦੋਂ ਇਹ ਬੱਚਾ ਘਰ ਨਹੀਂ ਪਰਤਿਆ, ਫਿਰ ਅਸੀਂ ਟਾਂਡੇ ਵਾਲੇ ਮੁੰਡਿਆਂ ਨੂੰ ਫੋਨ ਤੇ ਪੁੱਛਿਆ, ਉਹ ਕਹਿੰਦੇ ਭਾਜੀ ਸਾਡੇ ਕੋਲ ਆਇਆ ਇਹ ਕੰਮ ਤੇ, ਪਰ ਇਹ ਹਾਜੀਪੁਰ ਦੀ ਜਾਣ ਦੀ ਬਜਾਏ ਇਹ ਜਲੰਧਰ ਜਾਂਦਾ ਰਿਹਾ।
ਠੀਕ ਹੈ।
ਅਸੀਂ ਫਿਰ ਜਦੋਂ ਇਸ ਉਹਨਾਂ ਨੂੰ ਪੁੱਛ-ਗਿੱਛ ਕੀਤੀ, ਉਹ ਫਿਰ ਦੁਬਾਰਾ ਫਿਰ ਫੰਕਸ਼ਨ ਤੇ ਟਾਂਡੇ ਗਿਆ। ਟਾਂਡੇ ਤੋਂ ਬਾਅਦ ਫਿਰ ਉਹ ਮੁੰਡਿਆਂ ਤੇ ਮੈਂ ਉਹਨਾਂ ਨੂੰ ਭਾਈ ਨੂੰ ਰਿਕੁਐਸਟ ਕੀਤੀ ਕਿ ਯਾਰ ਮੇਰੇ ਨਾਲ ਮੁੰਡੇ ਹੈਗੇ ਜਿਹੜੇ ਕੰਮ ਕਰਦੇ, ਮੈਂ ਉਹਨਾਂ ਨੂੰ ਨਾਲ ਲੈ ਕੇ ਆਉਂਗਾ, ਤੁਹਾਡਾ ਫੰਕਸ਼ਨ ਨਹੀਂ ਖਰਾਬ ਹੋਊਗਾ, ਇੱਕ ਵਾਰੀ ਮੈਂ ਬੇਟੇ ਨਾਲ ਮਿਲਣਾ। ਠੀਕ ਹੈ ਜੀ। ਔਰ ਫਿਰ ਮੈਂ ਜਦੋਂ ਉਹਦੇ ਕੋਲ ਗਿਆ, ਮੈਂ ਉਹਨੂੰ ਕਿਹਾ, ਕਹਿੰਦਾ ਕਿ ਮੈਂ ਬਾਹਰ ਜਾਣਾ, ਮੈਂ ਕੰਮ ਨਹੀਂ ਕਰਨਾ। ਜਿਹੜੇ ਮੇਰੇ ਨਾਲ ਦੋ ਮੁੰਡੇ ਗਏ ਸੀਗੇ, ਉਹਨਾਂ ਦਾ ਮੋਬਾਈਲ ਨੰਬਰ ਲੈ ਕੇ, ਮੋਬਾਈਲ ਲੈ ਕੇ ਜਦੋਂ ਉਹਦੇ ਵਿੱਚ ਫੋਟੋ ਖਿੱਚੀ, ਉਹਦੇ ਦੌਰਾਨ ਜਿੰਨੀ ਦੇਰ ਅਸੀਂ ਇਹ ਜੇ ਗੱਲ ਹੀ ਕਰਦੇ ਪਏ ਆ ਤਾਂ 4-5 ਫੋਨ ਆਏ ਆ। ਇੱਕ ਲੱਕੀ ਵਰਮਾ ਦਾ ਨਾਂ ਦਾ ਮੁੰਡਾ ਹੈ ਕੋਈ ਇੱਥੇ ਮੰਨਾ ਮਾਰਕੀਟ 'ਚ, ਉਹਦਾ ਪਤਾ ਚੱਲਿਆ। ਫਿਰ ਉਹਦੇ ਨੰਬਰ ਤੋਂ ਅਸੀਂ ਜਦੋਂ ਦੁਬਾਰਾ ਕਾਲ ਕੀਤੀ ਤੇ ਉਹ ਲੱਕੀ ਵਰਮਾ ਸੀਗਾ। ਜਦੋਂ ਉਹ ਨੰਬਰ ਅਸੀਂ ਫੋਨ ਜਿਹੜੀ ਫੋਟੋ ਖਿੱਚੀ ਸੀਗੀ, ਉਸ ਨੰਬਰ ਤੇ ਕੰਟੈਕਟ ਕੀਤਾ। ਜਦੋਂ ਅਸੀਂ ਆਪਣੇ ਪੁੱਤਰ ਨੂੰ ਫੋਨ ਕਰਦੇ ਸੀਗੇ ਤਾਂ ਉਹ ਲੱਕੀ ਨਾਂ ਦਾ ਇੱਕ ਮੁੰਡਾ ਫੋਨ ਚੱਕਦਾ ਸੀਗਾ, ਸਾਡੇ ਬੇਟੇ ਨਾਲ ਨਹੀਂ ਸੀ ਗੱਲ ਹੁੰਦੀ। ਉਹ ਇਹੀ ਕਹਿੰਦਾ ਹੁੰਦਾ ਸੀਗਾ ਕਿ ਸੁਮਨ ਹੈ, ਸੁਮਨ ਚਲ ਗਈ ਹੈ, ਸੁਮਨ ਦਾ ਪਤਾ ਨਹੀਂ। ਉਹ ਜਦੋਂ ਇਦਾਂ ਦੀਆਂ ਗੱਲਾਂ ਬਾਤਾਂ ਉਹਨੂੰ ਕਰਦਾ ਸੀਗਾ ਤਾਂ ਉਹ ਮੁੰਡਾ ਸਾਡੇ ਨਾਲ ਗੱਲ ਕਰਨ ਦੀ ਬਜਾਏ ਉਹ ਕਹਿੰਦਾ ਸੀਗਾ ਕਿ ਤੁਸੀਂ ਜਾਓ, ਮੈਂ ਸ਼ਾਮੀ ਘਰ ਆ ਜਾਊਂਗਾ। ਬਸ ਇਹ ਗੱਲਬਾਤ ਹੋ ਕੇ ਫਿਰ ਅਸੀਂ ਟਾਂਡੇ ਤੋਂ ਵਾਪਸ ਆ ਗਏ ਹਾਂ। ਜਦੋਂ ਅਸੀਂ ਫਿਰ ਇਹ ਲੱਕੀ ਵਰਮਾ ਦਾ ਨੰਬਰ ਲਗਾਇਆ, ਉਹ ਕਹਿੰਦਾ ਕਿ ਮੈਂ ਮੰਨਾ ਮਾਰਕੀਟ 'ਚ ਆ, ਮੇਰਾ ਹੈਗਾ। ਉਹ ਵੀ ਸਾਨੂੰ ਡਾਇਰੈਕਟ ਨਹੀਂ ਦੱਸਿਆ। ਅਸੀਂ ਜਲੰਧਰ ਭਾਜੀ ਇੱਥੇ ਜਦੋਂ ਮੰਨਾ ਮਾਰਕੀਟ 'ਚ ਆਏ ਆ, ਉੱਥੇ ਇੱਕ ਪ੍ਰਾਪਰਟੀ ਡੀਲਰ ਭਾਜੀ ਸੀਗੇ, ਉਹਨਾਂ ਕੋਲ ਪਤਾ ਕੀਤਾ। ਉਹਨਾਂ ਨੇ ਦੱਸਿਆ ਕਿ ਯਾਰ ਇਹ ਬੰਦੇ ਤਾਂ ਜਿਹੜੇ ਹੈਗੇ ਆ ਚਿੱਟੇ ਦਾ ਗਰੋਹ ਆ ਭਾਜੀ, ਇਹਨਾਂ ਦਾ ਹਿਸਾਬ ਕਿਤਾਬ ਖਰਾਬ ਹੈ। ਔਰ ਬੱਚਾ ਲੇਡੀਜ਼ ਜਿਹੜੀ ਹੈਗੀ ਹੈ ਜੀ, ਉਹ 40 42 ਪਲੱਸ ਹੀ ਹੈ ਜੀ, ਬੇਟਾ 22 22 ਪਲੱਸ ਹੈ।
ਲੇਡੀ ਦੀ ਉਮਰ ਕਿੰਨੀ ਹੈ ਔਰ ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ? ਤੁਹਾਨੂੰ ਕਦੋਂ ਪਤਾ ਲੱਗਾ ਔਰ ਤੁਹਾਨੂੰ ਕਿਸ ਬਿਹਾਫ ਤੇ ਪਤਾ ਲੱਗਾ ਕਿ ਲੇਡੀ ਦੇ ਨਾਲ ਹੀ ਗਿਆ ਔਰ ਲੇਡੀ ਨੇ ਕਿਹਾ ਕਿ ਮੈਂ ਬਾਹਰ ਲੈ ਜਾਊਂਗੀ? ਕਿਹੜੀ ਕੰਟਰੀ ਦਾ ਕਿਹਾ ਸੀਗਾ?
ਇਹ ਕੈਨੇਡਾ ਦੇ ਨਾਂ ਤੇ ਝਾਂਸਾ ਦਿੱਤਾ ਸੀਗਾ ਜੀ, ਫਿਰ ਬਾਹਰ ਕੈਨੇਡਾ ਲੈ ਕੇ ਜਾਊਂਗੀ। ਜਦੋਂ ਉਹ ਮੁੰਡਿਆਂ ਕੋ ਪਤਾ ਚੱਲਿਆ, ਫਿਰ ਅਸੀਂ ਉਸ ਨੰਬਰ ਤੋਂ ਜਿਹੜੇ ਫੋਨ ਕੀਤਾ, ਉਹਨਾਂ ਕੋ ਪਤਾ ਚੱਲਿਆ ਕਿ ਲੇਡੀਜ਼ ਆ ਜਲੰਧਰ ਦੀ, ਉਹਨਾਂ ਦੇ ਫੋਨ ਤੇ ਲਿੰਕ ਗੱਲਬਾਤ ਹੁੰਦੀ ਸੀਗੀ ਤੇ ਉਹ ਬੱਚਾ ਤੁਹਾਡਾ ਜਲੰਧਰ ਹੀ ਜਾਂਦੇ ਆ। ਅਸੀਂ ਉਹਨੂੰ ਟੋਲ ਤੇ ਛੱਡ ਕੇ ਆਈਦਾ ਸੀਗਾ ਚੁਲਾਂਗ, ਤੇ ਇਹ ਜਲੰਧਰ ਹੀ ਜਾਂਦਾ ਸੀਗਾ।
ਇਹ ਕੈਨੇਡਾ ਕਿਹੜੀ ਬਿਹਾਫ ਤੇ ਲੈ ਕੇ ਜਾਣਾ ਸੀ? ਲੇਡੀ ਕੋਈ ਟਰੈਵਲ ਏਜੰਟ ਹੈ?
ਸਰ, ਜਦੋਂ ਇਹਦਾ ਸਾਨੂੰ ਪਤਾ ਕਿ ਅਸੀਂ ਪਿੱਛਾ ਕੀਤਾ ਇਹਦਾ, ਸਾਨੂੰ ਪਤਾ ਚੱਲਿਆ ਕਿ ਇਹ ਸ਼੍ਰੀਮਨ ਜਾਂ ਕੈਪੀਟਲ ਦੇ ਵਿੱਚ ਇਹ ਫੋਰਥ ਕਲਾਸ ਦਾ ਕੰਮ ਕਰਦੀ ਸੀਗੀ। ਮੈਂ ਸ਼੍ਰੀਮਨ 'ਚ ਵੀ ਗਿਆ, ਕੈਪੀਟਲ 'ਚ ਵੀ ਗਿਆ, ਉੱਥੇ ਸਿਕਿਉਰਿਟੀ ਗਾਰਡ ਜਿਹੜੇ ਹੈੱਡ ਹੁੰਦੇ ਆ, ਉਹਨਾਂ ਕੋਲ ਪਤਾ ਕੀਤਾ, ਫੋਟੋ ਦਿਖਾ ਕੇ ਕਿ ਇਹ ਦੇਖੋ ਜੀ, ਇਹ ਜਨਾਨੀ ਹੈ। ਔਰ ਮੈਨੂੰ ਪਤਾ ਚੱਲ ਗਿਆ ਸੀਗਾ ਕਿ ਇਹ ਸਾਡੇ ਉਧਰ ਚੰਗੜਮਾ ਪਿੰਡ ਪੈਂਦਾ ਤਲਵਾੜੇ ਦੇ ਨੇੜੇ, ਉੱਥੇ ਇਹਦੇ ਮਾਪੇ ਆ, ਉੱਥੇ ਯਾਨੀ ਕਿ ਇਹਦਾ ਪਰਿਵਾਰਿਕ ਦਾ ਪਹਿਲਾ ਘਰ ਹੈ। ਵਿਆਹ ਇਹਦੀ ਮੈਰਿਜ ਹੋਈ ਹੈ ਤਲਵਾੜੇ ਦੇ ਨਾਲ ਮੰਗੂ ਮੈਰੇ, ਔਰ ਇਹ 14-15 ਸਾਲ ਤੋਂ ਜਲੰਧਰ ਰਹਿ ਰਹੀ ਹੈ।
ਠੀਕ ਹੈ।
ਤੇ ਜਦੋਂ ਮੰਗੂ ਮੈਰੇ ਦੀ ਪੰਚਾਇਤ ਮੈਂਬਰ ਕੋ ਗਿਆ, ਮੈਂ ਪਤਾ ਕੀਤਾ ਉੱਥੇ ਜਾ ਕੇ, ਤਾਂ ਉਹਨਾਂ ਨੇ ਦੱਸਿਆ ਕਿ ਇਹ ਜਨਾਨੀ ਜਿਹੜੀ ਉਹ ਕਰੈਕਟਰ ਵਾਈਜ਼ ਬਹੁਤ ਮਾੜੀ ਹੈ, ਇਹਨੇ ਪਹਿਲਾਂ ਵੀ 4-5 ਘਰ ਖਰਾਬ ਕੀਤੇ ਪਏ ਆ।
ਤੁਹਾਡੀ ਵਾਈਫ ਹੈ, ਤੁਹਾਡੇ ਨਾਲ ਰਹਿੰਦੇ ਨੇ?
ਹਾਂਜੀ, ਨਾਲ ਰਹਿੰਦੇ।
ਤੁਹਾਨੂੰ ਪਤਾ ਸੀਗਾ ਕਿ ਇਹਨਾਂ ਦੇ ਬੇਟੇ ਦੇ ਨਾਲ ਗੱਲਬਾਤ ਕਰਦੇ ਨੇ ਉਹ?
ਨਹੀਂ ਸਰ, ਮੈਨੂੰ ਮਾਰਚ ਮਹੀਨੇ ਪਤਾ ਚੱਲਿਆ ਜੀ। ਜਦੋਂ ਸਕੂਲ ਪੇਪਰ ਸਨ 8ਵੀਂ ਕਲਾਸ ਦੇ, ਉਦੋਂ ਪਤਾ ਚੱਲਿਆ, ਉਹ ਤੋਂ ਪਹਿਲਾਂ ਨਹੀਂ ਪਤਾ ਜੀ।
ਕਿੰਨੀ ਤਰੀਕ ਦੇ ਘਰੋਂ ਗਏ ਹੋਏ ਨੇ?
ਜਨਵਰੀ ਦੀ 8 ਤਰੀਕ ਨੂੰ ਗਈ ਹੋਈ ਹੈ।
ਤੁਹਾਡੀ ਵਾਈਫ?
ਹਾਂਜੀ।
ਔਰ ਬੇਟਾ ਵੀ ਉਸੇ ਤਰੀਕ ਦਾ ਗਿਆ ਹੋਇਆ?
ਨਹੀਂ ਜੀ।
ਹਾਂ।
ਇਹ ਬੇਟਾ ਗਿਆ ਜੀ ਜਨਵਰੀ ਪਹਿਲੀ ਫਰਵਰੀ।
ਤੁਹਾਡੇ ਨਾਲ ਨਹੀਂ ਰਹਿੰਦੇ ਤੁਹਾਡੇ ਵਾਈਫ?
ਮੇਰੇ ਨਾਲ ਹੀ ਰਹਿੰਦੇ ਸਨ। ਜਨਵਰੀ ਮਹੀਨੇ ਤੋਂ ਇਹਨੇ ਪਿੰਡ ਵਾਲੀ ਪੈਲੀ ਆਪਣੇ ਭਰਾ ਨੂੰ ਦੇ ਛੱਡੀ, ਫਰੀ ਦੇਤੀ। ਮੇਰੇ ਸਿਰਫ ਮੇਰਾ ਉਹਦੇ ਨਾਲ ਇਸ ਜ਼ਮੀਨ ਦੇ ਕਰੀਏ ਝਗੜਾ ਹੋਇਆ, ਉਹ ਮੈਨੂੰ ਛੱਡ ਕੇ ਜਨਵਰੀ ਮਹੀਨੇ 8 ਤਰੀਕ ਨੂੰ ਚਲੀ ਗਈ ਪਿੰਡ।
ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਤਾਂ ਚਿੱਟੇ ਦਾ ਗਰੋਹ ਹੈਗਾ ਔਰ ਦੂਜਾ ਕਰੈਕਟਰ ਵਾਈਜ਼ ਵੀ ਕਹਿੰਦੇ ਠੀਕ ਨਹੀਂ ਹੈਗਾ, ਪਹਿਲਾਂ ਵੀ ਕਦੇ ਇਦਾਂ ਹੋਇਆ?
ਸਰ, ਚਿੱਟੇ ਚੁੱਟੇ ਦਾ ਮੈਨੂੰ ਪਤਾ ਨਹੀਂ ਜੀ, ਪਰ ਇੱਕ ਵਾਰੀ ਇਹਨੇ ਪਹਿਲੇ ਵਾਰਦਾਤ ਜੋ ਲੜਕੇ ਵਾਲੀ ਜ਼ਰੂਰ ਕੀਤੀ ਸੀ, ਕਿਸੇ ਨਾਲ ਭੱਜ ਗਈ ਸੀ।
ਠੀਕ ਹੈ।
ਹਾਂਜੀ।
ਤੁਹਾਡਾ ਫਿਰ ਬੇਟੇ ਦੇ ਨਾਲ ਕੋਈ ਸੰਪਰਕ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਨਹੀਂ ਸੰਪਰਕ ਹੋਇਆ ਜੀ। 27 ਲਈ ਤਾਂ ਅਸੀਂ 27 ਤਰੀਕ ਨੂੰ, 27 ਫਰਵਰੀ ਨੂੰ ਉੱਥੋਂ ਲੈ ਕੇ ਗਏ ਹਾਂ ਜੀ। ਜਦੋਂ ਅਸੀਂ ਉਹਦਾ ਪਿੱਛਾ ਕੀਤਾ, ਸਾਨੂੰ ਪਤਾ ਚੱਲਿਆ ਕਿ ਇਹ ਔਰਤ ਜਿਹੜੀ ਹੈ ਜਲੰਧਰ ਇੱਥੇ ਰਹਿ ਰਹੀ ਹੈ ਉਹਦੇ ਨਾਲ। ਫਿਰ ਅਸੀਂ ਉਹਨੂੰ ਇੱਥੋਂ, ਇੱਥੇ ਜਿਹੜੇ ਬੰਦੇ ਰਹਿੰਦੇ ਆ ਮੰਨਾ ਮਾਰਕੀਟ 'ਚ, ਉਹਨਾਂ ਨਾਲ ਸੰਪਰਕ ਕੀਤਾ ਕਿ ਭਾਜੀ ਇਹ ਬੰਦਾ ਜਿਹੜਾ ਲੱਕੀ ਵਰਮਾ ਦਾ ਨਾਂ ਦਾ ਮੁੰਡਾ ਹੈ, ਇਹਨੇ ਇਹ ਜਦੋਂ ਅਸੀਂ ਬੇਟੇ ਨੂੰ ਫੋਨ ਕਰਦੇ ਹਾਂ ਤੇ ਲੱਕੀ ਵਰਮਾ ਫੋਨ ਚੁੱਕਦਾ।
ਲੱਕੀ ਵਰਮਾ ਦਾ ਕਨੈਕਸ਼ਨ ਕੀ ਹੈ ਲੇਡੀ ਨਾਲ ਔਰ ਤੁਹਾਡੇ ਬੇਟੇ ਨਾਲ?
ਮੈਨੂੰ ਤਾਂ ਸਰ ਇਹਦੇ ਬਾਰੇ ਕੋਈ ਪਤਾ ਨਹੀਂ, ਬਟ ਇਹ ਸੁਮਨ ਦੇ ਨਾਲ ਕੋਈ ਰਿਲੇਟਡ ਹੈਗੇ ਆ, ਜਿੱਦਾਂ ਆਰਜੂ ਡਾਂਸਰ ਹੈ ਔਰ ਇੱਕ ਇਹ ਜਸਵੀਰ ਹੋ ਗਿਆ, ਜਿਹੜਾ ਉੱਥੇ ਜਾ ਕੇ ਸਾਡੀ ਗੱਲਬਾਤ ਪੂਰੀ ਦੱਸਦਾ ਰਿਹਾ। ਜਦੋਂ ਅਸੀਂ ਇਹਨਾਂ ਦੀ ਕੁੜੀ ਦੇ ਬਾਰੇ ਪੇਪਰ ਦਾ ਪਤਾ ਚੱਲਿਆ ਕਿ ਇਹਨਾਂ ਦੇ 8ਵੀਂ ਦੇ ਬੋਰਡ ਦੇ ਕਲਾਸ ਦੇ ਪੇਪਰ ਹੈ, ਅਸੀਂ 11 ਵਜੇ ਪੇਪਰ ਸਟਾਰਟ ਹੋਣਾ ਸੀਗਾ, 9 ਵਜੇ ਅਸੀਂ ਆਈ ਬਾਈਪਾਸ ਪਹੁੰਚ ਗਏ। ਉਸ ਤੋਂ ਬਾਅਦ ਕੁੜੀ ਕੋ ਪਤਾ ਚੱਲਿਆ ਜਦੋਂ ਪੇਪਰ ਖਤਮ ਹੋ ਗਿਆ, ਕੁੜੀ ਨੇ ਆਪਣੇ ਇਹਨਾਂ ਨੂੰ ਵੀ ਨਾਲ ਰੱਖਿਆ ਸੀਗਾ, ਇਹ ਉਹਨਾਂ ਦੇ ਫਾਦਰ ਸਾਹਿਬ ਹੈ ਜਿਹੜੀ ਸੁਮਨ ਦੇ ਘਰ ਵਾਲੇ ਆ ਇਹ। ਇਹਨਾਂ ਦੀ ਜਿਹੜੀ ਬੇਟੀ ਆ ਉਹ 8ਵੀਂ ਦੇ ਪੇਪਰ, ਜਦੋਂ ਉਹ ਪੇਪਰ ਪਾ ਕੇ ਆਈ, ਉਹਨੇ ਇਹਨੂੰ ਪਹਿਚਾਨ ਲਿਆ, ਉਹ ਆਪਣੇ ਪਾਪਾ ਕੋ ਆ ਗਈ। ਉਹਨੇ ਦੱਸਿਆ ਕਿ ਉਹਨਾਂ ਕੋਲ ਪੈਸੇ ਕੋਈ ਨਹੀਂ ਹੈ ਔਰ ਮੈਨੂੰ ਮਾਰਦੇ ਆ। ਫਿਰ ਉਹ ਇਹਨਾਂ ਕੋਲ ਹੀ ਰਹਿ ਗਈ, ਉਹ ਵਾਪਸ ਨਹੀਂ ਗਈ। ਉਹਦੇ ਬੱਚੀ ਕੋਲੋਂ ਪਤਾ ਚੱਲਿਆ ਕਿ ਇਹ ਜਿਹੜੇ ਦੋਨੇ ਜਣੇ ਆ ਇਹ ਉੱਥੇ ਰਹਿ ਰਹੇ ਆ ਔਰ ਇਹਦੇ ਨਾਲ ਆਰਜੂ ਵੀ ਰਹਿ ਰਹੀ ਹੈ ਡਾਂਸਰ ਜਿਹੜੀ ਹੈ, ਉਹਨਾਂ ਨਾਲ ਰੂਮ ਸ਼ੇਅਰ ਕੀਤਾ ਇਹਨਾਂ ਨੇ। ਤੇ ਬਾਕੀ ਜਦੋਂ ਉਸ ਜਗ੍ਹਾ ਤੇ ਪਹੁੰਚੇ ਹਾਂ ਅਸੀਂ, ਉਹ ਜਿਹੜੀ ਆਰਜੂ ਡਾਂਸਰ ਹੈ ਉਹਦੇ ਨਾਲ ਇੱਕ ਸੈਮ ਨਾਂ ਦਾ ਬੰਦਾ ਜਿਹੜਾ ਗੱਡੀ ਡਰਾਈਵ ਕਰਕੇ ਗਿਆ ਵੀ ਗੱਡੀ ਦਾ ਨੰਬਰ ਤਾਂ ਯਾਦ ਨਹੀਂ ਕਿਉਂਕਿ ਹਨੇਰਾ ਉਸ ਲਈ 8 8:30 ਦਾ ਟਾਈਮ ਸੀਗਾ। ਜਦੋਂ ਅਸੀਂ ਉੱਥੇ ਲੋਕੇਸ਼ਨ ਤੇ ਪਹੁੰਚੇ ਹਾਂ ਤੇ ਉਹ ਗੱਡੀ ਵਿੱਚ ਬਿਠਾ ਕੇ ਉਹ ਚੁੰਨੀ, ਜਿੱਦਾਂ ਲੇਡੀਜ਼ ਦੀ ਕੋਈ ਚੁੰਨੀ ਜਾਂ ਦੁਪੱਟਾ ਹੁੰਦਾ, ਉਹਦੇ ਉੱਤੇ ਪਾ ਕੇ ਤੇ ਦੋਨਾਂ ਸਾਈਡਾਂ ਤੋਂ ਬੈਠ ਕੇ ਤੇ ਗੱਡੀ ਭਜਾ ਕੇ ਨਿਕਲ ਗਏ। ਅਸੀਂ ਗੱਡੀ ਦਾ ਪਿੱਛਾ ਵੀ ਕੀਤਾ ਉੱਥੇ, ਬਟ ਸਾਨੂੰ ਜਲੰਧਰ ਬਾਰੇ ਨਹੀਂ ਨੌਲੇਜ ਨਹੀਂ ਕਿ ਕਿਹੜੀ ਰੋਡ ਕਿੱਧਰ ਨੂੰ ਜਾਂਦੀ ਹੈ। ਕੁਝ ਬਾਈਪਾਸ ਤੱਕ ਪਿੱਛਾ ਕਰਨ ਤੋਂ ਬਾਅਦ ਅਸੀਂ ਜਦੋਂ ਫਿਰ ਦੁਬਾਰਾ ਪੁਆਇੰਟ ਤੇ ਪਹੁੰਚੇ ਹਾਂ ਤੇ ਉਹ ਨਾਲ ਦੇ ਆਲੇ ਦੁਆਲਿਆਂ ਕੋਲ ਪਤਾ ਚੱਲਿਆ ਕਿ ਇਹ ਗੱਡੀ 2-3 ਦਿਨ ਤੋਂ ਇੱਥੇ ਰਹਿ ਰਹੀ ਸੀ।
ਤੁਹਾਨੂੰ ਕੀ ਲੱਗਦਾ ਹੁਣ, ਕੀ ਲੱਗਦਾ ਕਿ ਇਹ ਕਿਡਨੈਪ ਵਾਲਾ ਤਾਂ ਕੋਈ ਮਸਲਾ ਫਿਰ ਲੱਗਦਾ ਨਹੀਂ, ਤੁਹਾਡਾ ਬੇਟਾ ਫਿਰ ਮਰਜ਼ੀ ਨਾਲ ਹੀ ਰਹਿ ਰਿਹਾ?
ਨਹੀਂ ਸਰ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਬੰਦੇ ਇੰਨੇ ਇਨਵੋਲਵ ਹੈ ਇਹਦੇ ਵਿੱਚ, ਜੇ ਬੇਟਾ ਉਹਨਾਂ ਦੇ ਮਰਜ਼ੀ ਨਾਲ ਰਹਿ ਰਿਹਾ ਹੁੰਦਾ ਤਾਂ ਸਾਨੂੰ ਇਹਦਾ ਜਿਹੜਾ ਸਾਡੇ ਨਾਲ ਕੰਮ ਕਰਦਾ ਸੀਗਾ ਉਹੀ ਦੱਸ ਦਿੰਦਾ ਕਿ ਸਾਨੂੰ ਭਾਜੀ ਕਿ ਇਹ ਇੱਥੇ ਰਹਿ ਰਹੇ ਆ, ਤੁਸੀਂ ਕਿਤੇ ਨਾ ਇਹਨੂੰ ਲੱਭੋ, ਇੱਥੇ ਜਾਓ, ਇਹ ਪੁਆਇੰਟ ਤੇ ਬੈਠੇ ਆ। ਉਸ ਬੰਦੇ ਨੇ ਵੀ ਸਾਡੇ ਨਾਲ 420 ਕੀਤੀ, ਕਿਉਂਕਿ ਉਹ ਸਾਡੇ ਨਾਲ ਹੀ ਰਹਿ ਕੇ ਜਦੋਂ ਅਸੀਂ ਐਸਐਸਪੀ ਦਫ਼ਤਰ ਦਰਖਾਸਤ ਦੇਣ ਗਏ ਆ, ਉਹ ਜਿਹੜਾ ਉਹ ਵੀ ਸਾਡੇ ਨਾਲ ਹੀ ਸੀ ਔਰ ਉਸ ਬੰਦੇ ਨੇ ਪੂਰੀ ਪਲਾਨ ਤੇ ਕੀਤਾ ਪਿਆ। ਜਦੋਂ ਅਸੀਂ ਜਿਹੜਾ ਫੋਨ ਹੈ ਉਹਦਾ ਟ੍ਰੇਸਿੰਗ ਤੇ ਲਵਾਇਆ ਸੀਗਾ, ਉਹਦੇ 12-13 ਬਾਅਦ ਸੁਮਨ ਦੇ ਨਾਲ ਗੱਲਬਾਤ ਹੋਈ ਹੈ।
ਲੈ ਕੇ ਕੀ ਗਿਆ ਬੇਟਾ ਘਰੋਂ ਫਿਰ?
ਲੈ ਕੇ ਉਹ ਆਪਣੀ ਇੱਕ ਪਾਲਿਸੀ ਸੀਗੀ 50,000 ਦੀ, ਬਾਕੀ ਜਿਹੜੀ ਉਹਦੀ ਪਾਕਟ ਮਨੀ ਆਪਣੀ ਉਹਦੀ ਸੀਗੀ ਉਹ ਆਪਣੇ ਉਹਦੇ ਕੋਲ ਹੀ ਹੁੰਦੇ ਸੀਗੇ ਉਹਦੇ ਪੈਸੇ, ਔਰ ਉਹਦਾ passport, PAN card, Aadhaar card, birth certificate, ਉਹ ਡਾਕੂਮੈਂਟ ਸਾਰੇ ਉਹਦੇ ਕੋਲ ਹੀ।
ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਤੁਸੀਂ ਕਹਿੰਦੇ ਹੋ ਕਿ ਸ਼ਿਕਾਇਤ ਵੀ ਅਸੀਂ ਦਿੱਤੀ ਹੈ, ਟਰੇਸ ਨਹੀਂ ਹੋਇਆ ਜਾਂ ਮੋਬਾਈਲ ਨੰਬਰਾਂ ਤੋਂ ਟਰੇਸ ਨਹੀਂ ਕਰਨ ਦੀ ਕੋਸ਼ਿਸ਼ ਹੋਈ?
ਮੋਬਾਈਲ ਨੰਬਰ ਦੇ ਟ੍ਰੇਸਿੰਗ ਦਾ ਤਾਂ ਪੂਰਾ ਕਰਦੇ ਪਏ ਆ, ਪਰ ਉਹਨਾਂ ਦੇ ਨੰਬਰ ਹੀ 3 ਤਰੀਕ ਤੋਂ ਬੰਦ ਆ, ਦੋਨਾਂ ਦੀਆਂ ਸਿੰਮਾਂ ਬੰਦ ਆ, ਸਵਿਚ ਆਫ ਹੈ। ਪੁਲਿਸ ਪਾਰਟੀ ਨੂੰ ਵੀ ਦੱਸਿਆ ਕਿ ਇਹ ਨੰਬਰ ਬੰਦ ਹੈ, ਤੇ ਜਿਹੜੇ ਬੰਦੇ ਦੂਸਰੇ ਇਹਨਾਂ ਦੇ ਨੈਟਵਰਕ ਸੀਗੇ ਉਹਨਾਂ ਦੇ ਜਿਹੜੇ ਨੰਬਰ ਆ ਉਹ ਟ੍ਰੇਸਿੰਗ ਤੇ ਲਵਾਏ ਸੀਗੇ ਉਹਨਾਂ ਦੇ, ਬਾਕੀ ਆ ਗਈ ਹੈ ਰਿਪੋਰਟ, ਉਹ ਬੰਦੇ ਉਹਨਾਂ ਦੇ ਇਨਵੋਲਵ ਹੈ।
ਤੁਹਾਨੂੰ ਕੀ ਲੱਗਦਾ ਜੀ ਇਹ ਕਹਾਣੀ ਦੇ ਪਿੱਛੇ ਹੈ ਕਿ ਜਿਵੇਂ ਇਹ ਕਹਿੰਦੇ ਨੇ ਕਿ Canada ਦਾ ਝਾਂਸਾ ਦੇ ਕੇ ਲੈ ਕੇ ਗਏ ਸੀਗੇ, ਪਿੱਛੇ ਦੀ ਕਹਾਣੀ ਕੀ ਨਜ਼ਰ ਆਉਂਦੀ?
ਨਹੀਂ ਯਾਰ, ਕੀ ਹੁੰਦੀ, ਉਹਨੂੰ ਗੈਬ ਲੈ ਕੇ ਗੈਬ ਹੋਈ ਹੈ, ਪਤਾ ਨਹੀਂ ਕਿੱਥੇ ਹੈਗੀ ਉਹ। ਹਾਂਜੀ।
ਤੁਹਾਨੂੰ ਕੋਈ ਅੰਦਾਜ਼ਾ ਕਿ ਵਾਕਈ ਕਿਤੇ ਵਿਦੇਸ਼ ਤਾਂ ਨਹੀਂ ਚਲੇ ਗਏ?
ਨਹੀਂ ਸਰ, ਇਦਾਂ ਦਾ ਕੁਝ ਨਹੀਂ ਪਤਾ ਲੱਗਦਾ ਜਦੋਂ ਤੱਕ ਉਹਨਾਂ ਦਾ ਕੋਈ, ਜਦੋਂ ਲਾਸਟ ਲੋਕੇਸ਼ਨ ਤੇ ਗਏ ਆ, ਇਹਨਾਂ ਦੀ ਬੇਟੀ ਦੇ ਅਨੁਸਾਰ ਦੱਸਿਆ ਗਿਆ ਕਿ ਇਹ ਇੱਥੇ ਰਹਿ ਰਹੇ ਆ, ਉਦੋਂ ਅਸੀਂ ਉਹਨਾਂ ਦਾ ਪਿੱਛਾ ਕੀਤਾ, ਉੱਥੇ ਪਹੁੰਚੇ ਆ, ਉਹ ਗੱਡੀ 'ਚ ਹੀ ਲੈ। ਜੇ ਇਦਾਂ ਦੀ ਗੱਲ ਹੁੰਦੀ ਤਾਂ ਸਾਨੂੰ ਸਾਹਮਣੇ ਆ ਜਾਂਦੇ ਤੇ ਹਾਂਜੀ ਭਾਜੀ ਕੋਈ ਇਦਾਂ ਦੀ ਗੱਲ ਨਹੀਂ, ਅਸੀਂ ਇਹਨਾਂ ਦਾ ਨਾਲ ਰਹਿਣਾ।
ਜਿਵੇਂ ਤੁਸੀਂ ਦੱਸਿਆ ਕਿ ਬੇਟਾ ਨਾਲ ਹੀ ਕੰਮ ਕਰਦਾ ਸੀਗਾ, ਕੋਈ ਨਸ਼ਾ ਪੱਤਾ ਤਾਂ ਨਹੀਂ ਸੀ ਲੈਂਦਾ?
ਨਸ਼ੇ ਪੱਤੇ ਦਾ ਮੈਨੂੰ ਤਾਂ ਪੂਰਾ ਅਨੁਸਾਰ ਹੈ ਜੀ ਕਿ ਜਿੱਦਾਂ ਦਾ ਹੁਣ ਮਾਹੌਲ ਹੈ ਇਹਨਾਂ ਦਾ, ਜਿਹੜਾ ਇਹਨਾਂ ਦਾ ਆਪਣਾ ਰੈਕਟ ਹੈ ਪੰਜ ਛੇ ਜਣਿਆਂ ਦਾ, ਔਰ ਇੱਕ ਇਹਨਾਂ ਦਾ ਜਿਹੜਾ ਤਾਇਆ ਚਾਚੇ ਤੋਂ ਬ੍ਰਦਰ ਲੱਗਦਾ ਹੈ, ਉਹ ਵੀ ਉਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਕਰਦਾ ਪਿਆ। ਉਹਨਾਂ ਨੇ ਇਹ ਜਿਹੜੀ ਇਹਨਾਂ ਨੇ ਦੱਸਿਆ ਕਿ ਮੇਰੀ 1.25 ਕਿੱਲਾ ਜ਼ਮੀਨ ਹੈ, ਉਹ ਮੇਰੀ ਹੈਗੀ ਔਰਤ, ਉਹ ਦੇ ਚੁੱਕੀ ਹੈ ਉਹਨੂੰ। ਤੇ ਇਹ ਵੀ ਕਹਿੰਦੇ ਹੈ ਕਿ ਉਹ ਕਹਿੰਦੇ ਹੈਗੇ ਕਿ ਤੁਹਾਨੂੰ ਮੈਂ ਹਰ ਮਹੀਨੇ, ਉਹ ਬੇਟੀ ਵੀ ਕਹਿੰਦੀ ਹੈ ਕਿ ਹਰ ਮਹੀਨੇ, ਉਹ ਮੈਨੂੰ ਕਹਿੰਦਾ ਸੀਗਾ ਕਿ 13 ਤਰੀਕ ਤੋਂ ਬਾਅਦ ਅਸੀਂ ਪੁੱਛਿਆ ਉਹਨੂੰ, ਉਹ ਕਹਿੰਦਾ 13 ਜਨਵਰੀ ਤੋਂ ਬਾਅਦ ਮੇਰਾ ਇਹਨਾਂ ਦਾ ਲਿੰਕ ਨਹੀਂ ਹੋਇਆ। ਬਟ ਇਹ ਜਿਹੜੀ ਇਹਨਾਂ ਦੀ ਬੇਟੀ ਔਰ ਔਰਤ ਹੈ, ਉਹ ਉਹਨਾਂ ਦੀ ਫਰਵਰੀ 20 ਤੋਂ ਉੱਥੋਂ ਆਇਆ ਪਿੰਡੋਂ, ਫਰਵਰੀ 20 ਤੋਂ ਉਹਨਾਂ ਦੇ ਪਿੰਡੋਂ ਇੱਥੇ ਆ ਮੁਕੇ ਜਲੰਧਰ ਆਏ ਆ, ਔਰ ਉਹ ਕਹਿ ਰਿਹਾ ਕਿ ਮੈਨੂੰ ਪਤਾ ਹੀ ਨਹੀਂ। ਉਸ ਤੋਂ ਬਾਅਦ ਇਹਨਾਂ ਦੀ ਬੱਚੀ ਦਾ ਪੇਪਰ ਹੈ ਜਿਹੜਾ, ਉਹਦਾ ਇੱਕ ਰੋਲ ਨੰਬਰ ਦੀ ਇੱਕ ਸਲਿੱਪ ਮਿਲਦੀ ਹੈ ਸਕੂਲ ਵੱਲੋਂ, ਜਿਹੜਾ ਰੋਲ ਨੰਬਰ ਵਾਸਤੇ ਵੀ ਕਿਹਾ ਗਿਆ ਕਿ ਆਪਣਾ ਬੇਟੇ ਦਾ ਰੋਲ ਨੰਬਰ ਲੈ ਜਾਓ, ਜੋ ਤੁਹਾਡਾ ਬੈਲੈਂਸ ਆ ਉਹ ਜਮ੍ਹਾਂ ਕਰਾਓ। ਉਹ ਜਿਹੜੀ ਗੱਲ ਹੈ ਉਹ ਵੀ ਉਹਦੇ ਮਾਮੇ ਨਾਲ ਹੋਈ ਹੈ ਔਰ ਉਹਦੇ ਮਾਮੇ ਨੇ ਸੁਮਨ ਨਾਲ ਕੀਤੀ ਹੈ। ਇਹ ਸਾਰੇ ਜਿਹੜੇ ਜੁੜੇ ਆ ਜੀ ਕੜੀ ਦੇ ਵਿੱਚ, ਸਾਨੂੰ ਕੁਝ ਨਹੀਂ ਸ਼ੋਅ ਕਰਦੇ ਪਏ, ਇਹਨਾਂ ਦੀ ਸਾਰੇ ਦੀ ਮਿਲੀ ਭਗਤ ਹੈ।
ਪੁਲਿਸ ਕਰ ਰਹੀ ਹੈ ਜਾਂਚ?
ਪੁਲਿਸ ਜਾਂਚ ਕਰ ਰਹੀ ਹੈ, ਬਟ ਜਿਹੜਾ ਇਹ ਕਹਿ ਰਹੇ ਆ ਕਿ ਸਾਡੇ ਨਾਲ ਕੋਈ ਗੱਲ ਨਹੀਂ ਹੋਈ, 7 ਮਾਰਚ ਨੂੰ ਵੀ ਉਸ ਸੁਮਨ ਦੀ ਆਪਣੇ ਬ੍ਰਦਰ ਨਾਲ ਗੱਲ ਹੋਈ।
ਅੱਛਾ।
ਜੀ।
ਟ੍ਰੇਸ ਨਹੀਂ ਹੋਏਗਾ?
ਜੀ।
ਠੀਕ ਹੈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਪਰਿਵਾਰ ਹੈ ਇੱਕ, ਹਾਜੀਪੁਰ ਦੇ ਰਹਿਣ ਵਾਲੇ ਨੇ, ਤਾਂ ਇਹਨਾਂ ਦੇ ਵੱਲੋਂ ਜਿਹੜੇ ਇੱਕ ਸੁਮਨ ਨਾਮ ਦੀ ਲੇਡੀ ਦੇ ਉੱਪਰ ਇਲਜ਼ਾਮ ਲਾਏ ਗਏ ਨੇ ਕਿ ਇਹਨਾਂ ਦੇ ਬੇਟੇ ਨੂੰ ਵਰਗਲਾ ਕੇ ਉਹ ਔਰਤ Canada ਦਾ ਝਾਂਸਾ ਦੇ ਕੇ ਉਸ ਨੂੰ ਲੈ ਗਈ ਹੈ। ਤਾਂ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਕਹਿੰਦੇ ਨੇ ਕਿ ਅਜੇ ਤੱਕ ਪੁੱਤ ਦਾ ਕੋਈ ਵੀ ਪਤਾ ਨਹੀਂ ਲੱਗਾ ਔਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਈ ਹੈ ਔਰ ਲਗਾਤਾਰ ਭਾਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।